ਤੇ ਲੈ ਬਾਈ, ਜਿਹੜਾ ਬਾਈ ਇਹਨਾਂ ਨੇ ਟਰੈਕਟਰ ਵੇਚਿਆ ਤਾਂ ਜੌਂਡੀਅਰ, ਅੱਜ ਉਹਨੂੰ ਦੇਖਣ ਆਇਆ ਬਾਈ। ਇੱਕ ਪਾਈਪ ਜੀ ਫਟ ਗਈ ਟਰੈਕਟਰ ਦੀ, ਉਹ ਪਾਉਣ ਆਏ ਤੇ ਅੱਜ ਬਾਈ ਨਾਲ। ਤੇ ਬਹੁਤ ਵਧੀਆ ਚੱਲ ਰਿਹਾ ਬਾਈ ਟਰੈਕਟਰ। ਤੁਹਾਨੂੰ ਪਤਾ ਮੱਕੀ ਦਾ ਸੀਜ਼ਨ ਸ਼ੁਰੂ ਹੋ ਗਿਆ ਬਾਈ, ਲੇਬਰ ਦੀ ਦਿੱਕਤ ਬਹੁਤ ਜ਼ਿਆਦਾ। ਉਹ ਦੇਖੋ, ਤੇ ਬਾਈ ਇਹਨਾਂ ਨੇ 2-3 ਦਿਨ ਹੋ ਗਏ ਮੋਗੇ ਤੇ ਲਵਾ ਕੇ ਲਿਆਏ ਨੇ ਜੁਗਾੜ। ਇਹ 5075 ਟਰੈਕਟਰ ਹੈ ਜੌਂਡੀਅਰ ਦਾ। ਲਓ ਜੀ, ਜਿੰਨੀ ਬਾਈ ਸਾਈਲੇਜ ਵਾਲੀ ਮੱਕੀ ਆ, ਹੁਣ ਤੁਹਾਨੂੰ ਪਤਾ ਵੀ ਸਾਈਲੇਜ ਦਾ ਸਾਡੇ ਏਰੀਏ ਵਿੱਚ ਬਹੁਤ ਪੈਣ ਲੱਗ ਗਿਆ, ਪਹਿਲਾਂ ਘੱਟ ਪੈਂਦਾ ਤਾ। ਲੈ ਬਾਈ, ਆ ਚੱਲ ਰਿਹਾ ਗੜਾਸਾ ਮੱਕੀ ਤੇ। ਬਹੁਤ ਵਧੀਆ ਬਰੀਕ ਟੋਕਾ ਬਾਈ, ਜਮਾਂ ਹੀ ਦਾਣਾ ਵੀ ਕ੍ਰਸ਼ ਹੁੰਦਾ ਨਾਲ ਦੀ ਨਾਲ। ਆਹ ਦੇਖੋ, ਉਹ ਹਰਪ੍ਰੀਤ ਬਾਈ ਆ ਇੱਧਰ। ਹਲੋ ਬਾਈ, ਆ ਇਹਦੇ ਲੱਗੇ ਹੋਏ ਆ ਮੂਹਰੇ ਦੰਦੇ ਦੇਖੋ। ਵੈਸੇ ਤਾਂ ਇੱਕ ਵਾਰੀ ਚਾਰ ਲਾਈਨਾਂ ਲੈ ਕੇ ਜਾਂਦੀਆਂ, ਪਰ ਇਹ ਤਿੰਨ ਲਾਈਨਾਂ ਹੀ ਵੱਢ ਰਹੇ ਆ ਬਾਈ। ਉਹਦਾ ਟਰੈਕਟਰ ਚੱਲ ਰਿਹਾ ਨਾਲ ਦੀ ਨਾਲ। ਹੈ ਬਾਈ ਹਰਪ੍ਰੀਤ, ਹੋਰ ਹਰਪ੍ਰੀਤ ਬਾਈ?
ਵਧੀਆ ਜੀ, ਵਧੀਆ ਬਾਈ ਜੀ।
ਠੀਕ ਆ ਬਾਈ, ਗਰਮੀ ਬਹੁਤ ਅੱਜ ਯਾਰ।
ਗਰਮੀ ਬਹੁਤ ਆ ਜੀ।
ਹੈਂ?
ਹੋਰ ਗਰਮੀ ਬਹੁਤ ਆ।
ਤੇ ਕਿਵੇਂ ਚੱਲ ਰਿਹਾ ਆਪਣਾ ਟਰੈਕਟਰ ਇਹ, ਠੀਕ ਆ?
ਵਧੀਆ ਚੱਲਦਾ ਬਾਈ ਜੀ, ਵਧੀਆ।
ਠੀਕ ਆ।
ਹਾਂ।
ਬਾਈ ਬਹੁਤ ਮੇਰੇ ਹਿਸਾਬ ਨਾਲ 2100 ਚੱਕਰਾਂ ਤੇ ਤਾਂ ਸਟਾਰਟ ਹੀ ਹੁੰਦੀ ਆ ਪਹਿਲਾਂ ਮਸ਼ੀਨ।
ਹਾਂ, ਇੱਕ ਉਹ ਬਾਈ ਵਜਨ ਆ ਉਹ ਲੋਡ ਬਹੁਤ ਆ।
ਆ ਦੇਖਿਓ ਬਾਈ, ਹੁਣ ਪੂਰਾ ਜ਼ੋਰ ਆਇਆ ਲੋਡ ਤੇ ਕਹਿ ਕੇ ਫੇਰ ਮਸ਼ੀਨ ਸਟਾਰਟ ਹੋਣੀ। ਦੇਖੋ, ਉਹ ਦੇਖੋ, ਮਾੜੇ ਤੀੜੇ ਟਰੈਕਟਰ ਦਾ ਬਹੁਤ ਕੰਮ ਹੈ ਇਹਨੂੰ ਚਲਾਉਣਾ ਹੈ ਬਾਈ।
ਹਾਂ, ਮਾੜਾ ਤੇੜਾ ਰੈਟਰ ਕਿੱਥੇ ਖਿੱਚੂਗਾ ਬਾਈ?
ਛੋਟੀ ਪਾਵਰ ਦਾ ਟਰੈਕਟਰ ਨਹੀਂ ਚਲਾ ਸਕਦੇ ਇਹਨੂੰ, ਹਨਾ?
ਛੋਟੀ ਪਾਵਰ ਵਾਲਾ ਨਹੀਂ।
ਹਾਂ ਬਾਕੀ ਬਾਈ ਦੇਖ ਲਾ, ਮਸ਼ੀਨਰੀ ਵੀ ਪੂਰੀ ਕਾਇਮ ਚਾਹੀਦੀ ਆ, ਨਾਲ ਟਰੈਕਟਰ, ਇੱਕ ਟਰੈਕਟਰ ਦੇ ਲਾ ਉਹ ਵੀ ਆ ਕੇ ਖੜ ਕੇ ਨਾਲ ਦੀ ਨਾਲ ਪਹਿਲਾਂ ਹੀ।
ਹਾਂ, ਮਸ਼ੀਨਰੀ ਤਾਂ ਹੀ ਆ, ਨਹੀਂ ਫਿਰ ਖੜਤ ਪੈ ਜਾਂਦੀ ਬਹੁਤ।
ਖੜਤ ਨਹੀਂ ਪੈਣੀ ਚਾਹੀਦੀ, ਕੰਮ ਚੱਲੀ ਜਾਵੇ ਨਾਲ ਦੀ ਨਾਲ।
ਹਾਂ, ਖੜਤ ਨਹੀਂ ਪੈਂਦੀ।
ਸਹੀ ਗੱਲ ਆ ਬਾਈ। ਲੈ ਬਾਈ,
ਪਹਿਲਾਂ ਲੋ ਆ ਜੱਗੂ ਬਾਈ, ਇਹ ਦੇਖ ਲੈ ਹੁਣ ਹਾਂ, ਪਹਿਲੇ ਲੋ ਚ ਚੱਲ ਰਿਹਾ।
ਪਹਿਲੇ ਲੋ ਚ ਆ ਇਹ, ਪਹਿਲੇ ਲੋ ਚ ਖਾਸਾ ਤੋਰਾ ਯਾਰ,
ਖਾਸਾ ਤੋਰਾ ਬੈਕ ਨੂੰ, ਖਾਸਾ ਤੋਰਾ ਬਾਈ।
ਪਰ RPM ਵੀ 2100 ਹੈ, ਹਨਾ?
ਹਾਂ,
ਸਹੀ ਗੱਲ ਆ ਬਾਈ।
ਇਹਨਾਂ ਕੋਲ ਬਾਈ, ਇਹਨਾਂ ਕੋਲ ਪਹਿਲਾਂ ਅਰਜਨ ਦਾ 655 ਹੈ ਨਾ?
ਹਾਂਜੀ।
ਉਹ ਵਿੱਚ ਦੇ ਕੇ ਇਹਨਾਂ ਨੇ ਲੈਤਾ ਟਰੈਕਟਰ।
ਹਾਂ।
ਉਹ ਕਿਆ ਛੋਟਾ ਰਹਿੰਦਾ ਤੇ ਇਹਨਾਂ ਨੂੰ ਕਿਆ ਚੱਕਰ ਦਾ?
ਉਹ ਜਿਨ੍ਹਾਂ ਨੇ ਮਸ਼ੀਨ ਫਿੱਟ ਕਰਨੀ ਸੀ ਬਾਈ, ਉਹ ਕਹਿੰਦੇ ਇਹਦੇ ਪਰ ਨਹੀਂ ਲੱਗਣੀ ਹੈਗੀ।
ਅੱਛਾ।
ਹਾਂ, ਮਸ਼ੀਨ ਵਾਲਿਆਂ ਨੇ ਨਾ ਮਨਾ ਕਰਤਾ।
ਅੱਛਾ, ਜਿੱਥੋਂ ਮਸ਼ੀਨ ਫਿੱਟ ਲੈ ਕਰਾ ਕੇ।
ਹਾਂ, ਉਹ ਕਹਿੰਦੇ ਅਸੀਂ John Deere ਪਰੇ ਕਰੀ ਆ ਵੀ ਮਸ਼ੀਨ ਪਹਿਲਾਂ ਵੀ ਫਿੱਟ।
ਅੱਛਾ, ਵੀ ਇਹਦੇ ਪਰ ਲੋਡ ਨਹੀਂ ਆਉਣੀ।
ਹਾਂ, ਵੀ ਇਹਦੇ ਕੋਲ ਲੋਟ ਨਹੀਂ ਆਉਣੀ।
ਅੱਛਾ, ਠੀਕ ਆ ਬਾਈ। ਮੈਂ ਦੇਖਿਆ ਜਿਹੜਾ ਆਪਣਾ ਦੂਆ 755, ਉਹਦੇ ਪਰ ਤਾਂ ਬਹੁਤ ਲੱਗੀਆਂ ਵੀ ਨੇ ਇਹ।
ਹਾਂ, ਉਹ ਵੱਡਾ।
ਬੜਾ ਹੈ ਨਾ ਉਹ 75 ਪਾਵਰ ਦਾ, ਉਹ ਬੜਾ।
ਹਾਂ, ਉਹ ਇਹਨਾਂ ਕੋਲ ਛੋਟਾ ਤਾਂ ਫਿਰ ਇਹਨੇ ਲੋਡ ਨਹੀਂ ਝੱਲਣਾ ਇੰਨਾ ਮਸ਼ੀਨ ਦਾ।
ਅੱਛਾ, ਠੀਕ ਆ, ਠੀਕ ਆ।
ਇਹ 16 ਕੁਆਂਟਲ ਦੀ ਹੋਣੀ ਬਾਈ ਜੱਗੂ ਬਾਈ ਮਸ਼ੀਨ ਹੈ ਮਸ਼ੀਨ ਹਾਂ।
ਆਰਾਮ ਨਾਲ, ਆਰਾਮ ਨਾਲ ਬਾਈ, ਆਰਾਮ ਨਾਲ। ਲੈ ਬਾਈ, ਅੱਜ ਇੱਧਰ ਅਮਨਾ ਵੀਰ ਵੀ ਆਇਆ ਹੋਇਆ ਆਪਣੇ ਘਰਾਂ। ਅੱਜ ਬਾਈ ਮੱਕੀ ਲੈਣ ਆਇਆ ਧਾਰੀ, ਇੱਕ ਪੰਡ ਭਰੀ।
ਭਰੀ ਇੱਕ ਭਰੀ।
ਬਾਈ ਕਹਿੰਦਾ ਸਾਡੀ ਮੱਕੀ ਨੂੰ ਪਾਣੀ ਲੱਗਿਆ ਹੋਇਆ, ਇੱਕ ਪੰਡ ਧਾਰੀ ਦੇ ਦੇ ਬਾਈ। ਇਹਦੇ ਵੱਟੇ ਦੋ ਪੰਡਾਂ ਦੇਣੀਆਂ ਪੈਣੀਆਂ ਵੀਰੇ।
ਇਹਦੇ ਵੱਟੇ ਬਾਈ ਮੈਂ ਜਿਹੜੇ ਹਿਸਾਬ ਨਾਲ ਇਹਦੀ ਹਾਲਤ ਹੈ ਨਾ, ਤੈਨੂੰ ਤਰਸ ਦੇ ਆਧਾਰ ਤੇ ਤਿੰਨ ਪੰਡਾਂ ਦਊਂਗਾ, ਤਿੰਨ ਭਰੀਆਂ।
ਹਾਂ, ਕਾਹਤੇ
ਇਹਨੂੰ ਪਾਣੀ ਪੂਣੀ ਲਾਓ।
ਪਾਣੀ ਲਾ ਦਨੇ ਬਾਈ। ਬਾਈ ਗਰਮੀ ਬਹੁਤ ਆਈ ਵੀ ਤੈਨੂੰ।
ਗਰਮੀ ਤਾਂ ਯਾਰ ਹੁਣ ਆਉਂਦੀ ਆ ਇੱਧਰ ਧੁੱਪ।
ਹਾਂ ਬਾਈ, ਗਰਮੀ ਨੇ ਚੱਪ ਕੱਟ। ਅਮਨੇ ਵੀਰੇ, ਇਹਨੂੰ ਪਾਣੀ ਲੈਣ ਹੋ ਜੇ 4-5 ਦਿਨ ਹੋਏ ਆ ਸਾਰੇ ਹੀ।
ਯਾਰ ਸਾਡੇ ਵਾਲੇ ਬਾਜਰੇ ਨੂੰ ਹਫਤਾ ਹੋਇਆ ਹਲੇ, ਠੀਕ ਆ, ਹਫਤਾ ਹੋਇਆ, ਹੁਣ ਫੇਰ ਅੱਜ ਪਾਣੀ ਛੱਡਿਆ ਮੋਟਰ।
ਖੇਤ ਦਾ ਹਾਲ ਦੇਖ ਲੈ ਕਿਆ ਹੋਇਆ। ਹਾਂ ਹਾਂ, ਅੱਛਾ
ਪਾਣੀ ਪੀਂਦੀ ਬਹੁਤ ਆ ਧਰਤੀ।
ਬਾਈ, ਭਰੀ ਵੈਸੇ ਹੋ ਗਈ,
ਨਹੀਂ ਹਲੇ ਨਹੀਂ ਹੋ ਜੱਗੂ, ਹਲਕੀ ਆ ਇਹ, ਹਲਕੀ ਆ ਇਹ।
ਭਰੀ ਹੋ ਗਈ ਬਾਈ।
ਗਿਣੀ ਜਾ ਤੂੰ ਕਿੰਨੇ ਟਾਂਡੇ ਵੱਢ ਲਏ।
ਨਹੀਂ ਨਹੀਂ, ਅਸੀਂ ਬਾਈ ਪੂਰੀ ਪੂਰੀ ਰੱਖੀ ਵੀ, ਸਾਡੇ ਕੋਲ ਇੱਕ ਮੈਂਸ ਹੈ, ਅਸੀਂ ਫਿਰ ਗਿਣਵੀਂ ਰੱਖੀ ਹੋਈ ਆ ਵੀ ਇਹ ਸਾਡੇ ਇੰਨੇ ਦਿਨ ਲੰਘਣੇ ਇਹਦੇ ਨਾਲ।
ਗਲਤ ਆ ਤੁਹਾਡੇ ਇੱਕ ਮੈਂ। ਠੀਕ ਆ।
ਜਿੰਨੇ ਤੋਂ ਇੱਕ ਭਰੀ ਵੱਢ ਲਏ ਚਲੇ ਇੰਨੇ ਅਸੀਂ ਮੰਨ ਲਈਏ ਇੰਨੀ ਮੱਕੀ ਸਾਡੀ 3 ਦਿਨ ਚੱਲ ਜਾਣੀ ਵੀਰੇ ਇਹ।
ਲੈ ਤੁਹਾਡੇ ਡੰਗਰ ਵੀ ਤਿੰਨ ਆ।
ਹੋਰ ਅੱਛਾ। ਬਾਕੀ ਬਾਈ ਗਰਮੀ ਵਾਕਈ 'ਚ ਬਹੁਤ ਹੈ। ਅੱਜ ਸਮਝ ਲਓ ਵੀ 5 ਵੱਜ ਗਏ, ਹਜੇ ਵੀ ਖੜ ਨਹੀਂ ਹੋ ਰਿਹਾ ਬਾਹਰ, ਧੁੱਪ ਇੰਨੀ ਆ।
ਹਾਂ ਠੀਕ
ਤੇ ਬਾਕੀ ਚਲੋ ਬਾਕੀ ਮੈਂ ਵੀਰੇ ਟਾਈਮ ਵੀ ਹੈਗਾ ਚੱਲ ਗਰਮੀ ਦਾ, ਪਰ ਜਿਉਂ ਜਿਉਂ ਆਪਣੇ ਮੌਸਮ 'ਚ ਤਬਦੀਲੀ ਆ ਰਹੀ ਗਰਮੀ, ਪਰ ਇਸ ਨਾਲ ਇਸ ਵਾਰ ਟੈਂਪਰੇਚਰ ਵੱਧ ਹੈ। ਜਿਹੜੀਆਂ ਆਪਾਂ ਨੇ ਅੱਗਾਂ ਉੱਗਾਂ ਲਾਈਆਂ ਨਾ ਆਹ ਹੈ,
ਯਾਰ ਐਤਵਾਰ ਤੱਕ ਕੋਈ ਨਹੀਂ ਹੋਇਆ ਨਾਰਮਲ ਵੀ ਜਿੰਨੀ ਕੁ ਗਰਮੀ ਹੁੰਦੀ ਉਨਾ ਕੁ ਹੋ ਜਾਣਾ ਕਹਿੰਦੇ ਤੇ ਸੁਣਿਆ ਤਾਂ।
ਜਿਹੜੀਆਂ ਬਾਈ ਅੱਗਾਂ ਉੱਗਾਂ ਲਾਉਨੇ ਆ ਨਾ, ਉਹਦੇ ਕਰਕੇ ਫਰਕ ਹੈ ਬਾਈ।
ਹੈਗਾ ਹੀ ਉਹ ਤਾਂ ਬਾਈ।
ਛੱਲੀਆਂ ਲੈ ਜਾ ਜੇ ਲਿਆਣੀਆਂ ਘਰ ਨੂੰ ਤੋੜ ਕੇ,
ਬਾਈ ਰਹਿਣ ਤੇ ਘਰ ਦੇ ਨੇ ਗਾਲਾਂ ਹੀ ਕੱਢਣੀਆਂ ਇੱਧਰ ਦੇ ਵਿੱਚ। ਆ ਦੇਖ ਲੈ, ਆ ਦਿਖਾ ਇੱਧਰ ਨੂੰ ਛੱਲੀ, ਇਹਨੂੰ ਦਿਖਾ ਛੱਲੀ ਬੜੀ ਤਕੜੀ ਆ ਬਾਈ।
ਉਹੀ ਗੱਲ ਆ ਹੈ। ਹਾਂ, ਛੱਲੀਆਂ ਬੜੀਆਂ ਬਾਈ, ਉਹੀ ਗੱਲ ਆ।
ਇਹ ਸਪੈਸ਼ਲ ਬੀਜ ਆ ਬਾਈ।
ਤੇ ਬਾਕੀ ਬਾਈ ਆਹ ਦੇਖੋ ਆਪਣੇ ਇੱਧਰ ਬਾਗਬਾਨੀ, ਸਾਰੀਆਂ ਬੇਲਾਂ ਬੂਲਾਂ ਆਪਣੇ ਘੀਆ, ਕਰੇਲੇ, ਕੱਦੂ ਸਾਰਾ ਕੁਝ ਲੱਗਦਾ। ਤੇ ਭਿੰਡੀਆਂ ਡੇਲੀ ਮਤਲਬ ਕਿ ਖਾਣ ਨੂੰ ਆਪਣਾ ਆਹ ਇੱਧਰ ਪਤਾਊ ਲਾਏ ਹੋਏ ਆ ਜੀ। ਮਤਲਬ ਕਿ ਹੁਣ ਜਿੱਦਣ ਦੀ ਲੱਗਣ ਲੱਗਿਆ ਉਦੋਂ ਦੀ ਮੁੱਲ ਦੀ ਸਬਜ਼ੀ ਨਹੀਂ ਕੋਈ ਵੀ ਲਈ ਹੈਗੀ, ਘਰੇ ਸਰੀ ਜਾਂਦਾ ਵਧੀਆ ਆਪਣਾ ਐਨ। ਤੇ ਹਰੇਕ ਨੂੰ ਬਾਈ, ਮੈਂ ਤਾਂ ਹਰੇਕ ਨੂੰ ਕਹਿੰਦਾ, ਗੱਲ ਕਹਾਣੀ ਕੁਛ ਨਹੀਂ ਹੈਗੀ, ਆਪਣੇ ਘਰਾਂ ਖਾਣ ਜੋਗੀ ਸਬਜ਼ੀ ਜਿਹੜੀ ਲਾਉਣੀ ਆ, ਜਾਂ ਆਪਣੇ ਕਿਸੇ ਕੋਲ ਜਗ੍ਹਾ ਹੈਗੀ ਆ ਤਾਂ ਮਤਲਬ ਕਿ ਜ਼ਰੂਰ ਲਾਉਣੀ ਚਾਹੀਦੀ ਆ। ਠੀਕ ਹੈ ਜੀ।
ਹਾਂ ਬਾਈ ਤੈਂ ਲਾਈ ਵੀ ਘਰਾਂ ਸਬਜ਼ੀ ਸੁਬਜੀ ਕਿ ਨਹੀਂ?
ਹਾਂ, ਮੋਟਰ ਪਰ ਲਾਈ।
ਲਾਈ ਵੀ ਆ, ਲਾਉਣੀ ਚਾਹੀਦੀ ਬਾਈ ਹਰੇਕ ਨੂੰ।
ਲਾਈ ਹੈ ਮਿਰਚ। ਹਾਂ, ਇਹ ਹੋ ਗਿਆ।
ਕੁਛ ਨਹੀਂ ਹੈਗੀ, ਥੋੜ੍ਹੀ ਜਿਹੀ ਖੇਚਲ ਹੀ ਆ ਬਸ। ਫਿਰ ਲਾ ਕੇ ਆਪਾਂ ਨੂੰ 3-4 ਮਹੀਨੇ ਜਿੰਨਾ ਚਿਰ ਬਾਈ ਸੀਜ਼ਨ ਆ ਮੌਜ ਆ, ਫਿਰ ਪਿੱਛੇ ਦੇਖਣ ਦੀ ਲੋੜ ਨਹੀਂ ਹੈਗੀ। ਆਪਾਂ ਨੇ ਬਾਈ ਦੂਈ ਲਾਈ ਵੀ ਆ ਤੋਰੀ, ਕਰੇਲੇ, ਇੱਕ ਬੇਲ ਦੋ ਬੇਲਾਂ ਘੀਆ ਦੀ ਲੱਗੀਆਂ, ਬਾਕੀ ਭਿੰਡੀਆਂ ਐ, ਬਾਕੀ ਇੱਧਰ ਬਾਕੀ ਬੈਂਗਣੀ ਲਾਈ ਹੋਈ ਆ ਤੇ ਸ਼ਿਮਲਾ ਮਿਰਚ ਵੀ ਹੈਗੀ ਬਾਈ, ਕੱਦੂ ਵੀ ਲਾਇਆ, ਸਾਰੀਆਂ ਵੈਰਾਈਟੀਆਂ ਲਾਈਆਂ ਮੈਂ ਕਹਿਣ ਦਾ ਭਾਵ। ਠੀਕ ਹੈ ਜੀ। ਆ ਇੱਧਰ ਸ਼ਿਮਲਾ ਮਿਰਚ ਹੈ, ਠੀਕ ਹੈ ਜੀ। ਆ ਇੱਧਰ ਮਿਰਚਾਂ ਲਾਈਆਂ ਵੀਆਂ, ਆ ਇੱਧਰ ਕੱਦੂ ਦੀ ਵੇਲ ਆ ਬਾਈ, ਕੱਦੂ ਬਹੁਤ ਉਤਰਦੇ ਆ ਬਾਈ। ਉਹ ਤੋਂ ਇਲਾਵਾ ਟਮਾਟਰ ਲੱਗੇ ਹੋਏ ਆ ਦੇਖੋ, ਠੀਕ ਹੈ ਜੀ। ਟਮਾਟਰ ਸਮਝ ਲਓ ਵੀ ਦੋ ਵੇਲਾਂ ਟਮਾਟਰ ਮੁੱਕਦੇ ਨਹੀਂ ਬਾਈ ਇਹਦੇ ਪਰ ਤੇ। ਕੱਦੂ ਦੀਆਂ ਵੇਲਾਂ ਹੋਰ ਵੀ ਲਾਏ ਹੋਏ ਆ। ਕੱਦੂ ਤਾਂ ਬਾਈ ਇੰਨੇ ਉਤਰਦੇ ਆ ਪੁੱਛੋ ਨਾ, ਕੱਦੂ ਤਾਂ ਅਸੀਂ ਲੋਕਾਂ ਨੂੰ ਵੰਡਦੇ ਆ। ਠੀਕ ਹੈ ਜੀ। ਭਿੰਡੀਆਂ ਡੇਲੀ ਤੇ ਆਪਾਂ ਨੇ ਲਾਈਆਂ ਵੀ ਬਾਈ ਥੋੜ੍ਹੀ ਗੇਤੀਆਂ ਲਾਤੀਆਂ ਦੀਆਂ ਐਨ, ਮਤਲਬ ਕਿ ਹੁਣ ਪੂਰੀ ਡੇਲੀ 15 ਮਹੀਨਾ ਹੀ ਹੋ ਗਿਆ ਲਗਭਗ ਬਾਈ ਮੁੱਲ ਦੀ ਸਬਜ਼ੀ ਲੈ ਕੇ ਨਹੀਂ ਦੇਖੀ ਹੈਗੀ। ਠੀਕ ਹੈ ਜੀ। ਬਾਕੀ ਕੂੰ ਹੈਗਾ ਗਰਮੀ ਕਰਕੇ ਪਾਣੀ ਦੂਏ ਦਿਨ ਲਾਉਣਾ ਪੈਂਦਾ, ਦੂਏ ਤੀਏ ਦਿਨ ਪਾਣੀ ਲਾਉਣਾ ਪੈਂਦਾ ਇਹਨਾਂ ਨੂੰ। ਬਾਕੀ ਹੁਣ ਬੇਲਾਂ ਬੜੀਆਂ ਹੋ ਗਈਆਂ, ਆਪਾਂ ਇਹਨਾਂ ਨੂੰ ਉੱਪਰ ਆ ਦੇਖੋ ਤਾਰਾਂ ਪਾਤੀਆਂ, ਉੱਪਰ ਚੜਾ ਦੇਣੀਆਂ ਬਾਈ ਇਹ। ਫੇਰ ਥੋੜ੍ਹਾ ਜਿਹਾ ਆਏ ਆ ਵੀ ਜਿੰਨੀਆਂ ਬੇਲ ਉੱਪਰ ਰਹੂਗੀ ਉਨੇ, ਜੇ ਆਪਾਂ ਬੇਲ ਨੂੰ ਥੱਲੇ ਛੱਡਦੇ ਆ ਫਿਰ ਬਾਈ ਇਹ ਖਰਾਬ ਹੋ ਜਾਂਦੀ ਹੈ ਪਾਣੀ ਪੂਣੀ ਲੱਗ ਕੇ। ਉੱਪਰ ਬੇਲ ਜ਼ਿਆਦਾ ਵਧੀਆ ਰਹਿੰਦੀ ਆ। ਤੇ ਬਾਕੀ ਅਮਨ ਬਾਈ ਨੇ ਵੱਢ ਲਏ ਬਾਈ ਕੱਖ। ਬਸ ਬਾਈ ਹੋ ਗਈ ਭਰੀ। ਅੱਛਾ ਬਾਈ ਕਾਲੇ ਬਾਈ ਨੇ ਵੀ ਤੈਨੂੰ ਅੱਜ ਦਿੱਤਾ ਸੁਨੇਹਾ, ਕਾਲਾ ਬਾਈ ਕਹਿੰਦਾ ਮੇਰੀ ਸਰਵਿਸ ਨਹੀਂ ਕਰਕੇ ਗਿਆ ਟਰੈਕਟਰ ਦੀ।
ਯਾਰ ਆਹੋ, ਉਹ ਤਾਂ ਸਮਾਨ ਲਿਆਉਣਾ ਭੁੱਲ ਗਏ।
ਮੈਂ ਅੱਜ ਗਿਆ ਤਾਂ ਬਾਈ ਕੋਲ, ਬਾਈ ਕਹਿੰਦਾ ਸਰਵਿਸ ਦਾ ਲਾਰਾ ਲਾਇਆ ਮੈਨੂੰ, ਕਹਿੰਦਾ ਕਰਕੇ ਨਹੀਂ ਗਿਆ।
ਕਾਹਨੂੰ ਕੱਲ ਭੁੱਲ ਗਏ ਸਮਾਨ ਲਿਆਉਣਾ ਯਾਰ, ਕੱਲ ਸਾਜਰੇ ਨਹੀਂ ਆ ਗਏ ਆਪਾਂ।
ਹਾਂ ਠੀਕ ਆ, ਠੀਕ ਆ। ਤੇ ਠੀਕ ਆ,
ਮੈਂ ਲੈ ਗਿਆ ਤਾਂ ਹੈਪੀ, ਉਹਦਾ ਫੋਨ ਆਇਆ ਤਾਂ ਕਹਿੰਦਾ ਲੈ ਲੈ ਚਾਬੀਆਂ।
ਠੀਕ ਆ, ਠੀਕ ਆ।
ਮੈਂ ਕਿਹਾ ਉਹਨੂੰ ਸਮਾਨ ਨਹੀਂ ਲੈ ਕੇ ਆਇਆ।
ਤੇ ਬਾਕੀ ਬਾਈ ਚਲੋ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਬਾਕੀ ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਬਾਕੀ ਤੋਂ ਇਲਾਵਾ ਕਿਸੇ ਵੀ ਵੀਰ ਨੇ ਕੋਈ ਵੀ ਪੁਰਾਣਾ ਟਰੈਕਟਰ ਬਾਈ ਵੇਚਣਾ ਜਾਂ ਖਰੀਦਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ। ਕਿਸੇ ਨੇ ਨਵਾਂ tractor John Deere, Indo farm, ਕੋਈ ਵੀ ਟਰੈਕਟਰ ਲੈਣਾ ਬਾਈ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ। ਤੇ ਬਾਈ ਨੇ ਇੱਕ ਭਰੀ ਵੱਢ ਲਈ, ਹੁਣ ਦੂਜੀ ਭਰੀ ਵੱਢਣ ਲੱਗ ਗਿਆ। ਗੱਲ ਇੱਕ ਭਰੀ ਦੀ ਹੋਈ ਸੀ ਬਾਈ ਇਹਦੇ ਨਾਲ। ਹੈ ਵੀਰੇ,
ਉਹ ਇੱਕੋ ਹੀ ਆ, ਇੱਕੋ ਹੀ ਆ ਭਰਾਵਾ।
ਗੱਲ ਇੱਕ ਭਰੀ, ਉਹ ਇੱਕ ਭਰੀ ਦਾ ਬੰਨ ਲਈ ਦਾ।
ਕਿੱਥੇ ਵਜਨ ਹੀ ਨਹੀਂ ਹੈਗਾ, ਸੁੱਕੀ ਤਾਂ ਪਈ ਮੱਕੀ।
ਅੱਛਾ ਚੱਲ ਕੋਈ ਗੱਲ ਨਹੀਂ ਬਾਈ।
ਹੋਰ।
ਤੇ ਚਲੋ ਠੀਕ ਹੈ ਬਾਈ, ਧੰਨਵਾਦ ਸਾਰਿਆਂ ਦਾ ਜੀ ਬਹੁਤ ਬਹੁਤ।